ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਬਈ ਤੁਹਾਡੇ ਨਾਲ ਸਾਂਝੀ ਕਰਨੀ ਹੈ ਮੈਂ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਆਪਣੇ ਘੋੜੇ ਦਾ ਪਹਿਲਾ ਰਿਜ਼ਲਟ ਆ ਗਿਆ। ਜਦੋਂ ਤੋਂ ਆਪਣੇ ਕੋਲ ਘੋੜਾ ਆਇਆ ਤੇ ਉਹ ਜਿਹੜੀ ਪਹਿਲੀ ਘੋੜੀ ਮਿਲੀ ਆ, ਉਹ ਸੂ ਪਈ ਅੱਜ, ਤੇ ਬਹੁਤ ਸੋਹਣੀ ਬੱਚੀ ਦਿੱਤੀ ਆ। ਤੇ ਮੇਰਾ ਦਿਲ ਕਰਿਆ ਵੀ ਉਹ ਖੁਸ਼ੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਕਿਉਂਕਿ ਬਹੁਤ ਉਮੀਦ ਹੁੰਦੀ ਆ ਆਪਦੇ ਘੋੜੇ ਤੋਂ ਵੀ ਮੇਰਾ ਜਾਨਵਰ ਆ ਜਿਹੜਾ ਘੋੜਾ ਉਹ ਚੰਗਾ ਪ੍ਰੋਡਿਊਸ ਕਰੇ, ਹਨਾ। ਤੇ ਬਾਕੀ ਇਹ ਆਪਣੀਆਂ ਉਮੀਦਾਂ ਦੇ ਬਿਲਕੁਲ ਘੋੜਾ ਖਰਾ ਉਤਰਿਆ। ਤੇ ਉਤਰੇ ਵੀ ਕਿਉਂ ਨਹੀਂ, ਕਿਉਂਕਿ ਖਾਨਦਾਨੀ ਬਾਈ, ਪਿਓ ਵਾਲੇ ਪਾਸਿਓਂ ਭਾਵੇਂ ਮਾਂ ਵਾਲੇ ਪਾਸਿਓਂ ਆਪਾਂ ਦੇਖੀਏ ਤਾਂ ਬਹੁਤ ਚੰਗੀ ਖਾਨਦਾਨੀ ਹੈ ਘੋੜੇ ਦੀ। ਜਿਹੜੀ ਪਹਿਲੀ ਘੋੜੀ ਰਣ ਸਿੰਘ ਤੋਂ ਮੇਟ ਹੋਈ ਸੀ ਤੇ ਉਹ ਸੂਲੇ ਵਾਲੀ ਲਾਈਨ ਦੀ ਸੀ, ਦੋਵੇਂ ਅੱਖਾਂ ਤੋਂ ਘੋੜੀ ਬਿੱਲੀ ਸੀ ਉਹ, ਤੇ ਥੋੜੀ ਜੀ ਆਪਾਂ ਕਹਿ ਲਈਏ ਉਹਦੇ ਫੁਲਕਾਰੀ ਹੈਗੀ ਸੀ ਘੋੜੀ ਦੇ, ਕੰਨ ਵਗੈਰਾ ਥੋੜੀ ਸਾਦੀ ਸੀ ਉਹ। ਪਰ ਆਪਣੇ ਘੋੜੇ ਨੇ ਮਤਲਬ ਦੁੱਖ ਹੀ ਤੋੜਤੇ ਬਾਈ। ਬਹੁਤ ਚੰਗਾ ਰਿਜ਼ਲਟ ਆਇਆ ਆਪਣੇ ਰਣ ਸਿੰਘ ਦਾ। ਬੱਚੀ ਕਾਲੀਆਂ ਅੱਖਾਂ ਦੀ ਆਈ ਆ, ਬਾਲ ਭੌਰੇ ਦੀ ਸਾਫ਼ ਆਈ ਆ ਬਾਈ, ਤੇ ਕੰਨ ਵੀ ਬਹੁਤ ਕੁੰਡੀ ਵਾਲਾ ਆਇਆ। ਜਿਹੜੇ ਮੈਨੂੰ ਫੋਟੋਆਂ ਭੇਜੀਆਂ ਨੇ ਬਾਈ ਨੇ, ਉਹ ਥੋੜੇ ਸਮੇਂ ਬਾਅਦ ਦੀਆਂ ਨੇ ਸੂਣ ਤੋਂ, ਤਾਂ ਮੈਂ ਫੋਟੋਆਂ ਵਿੱਚ ਵੀ ਲਾ ਦੂੰਗਾ। ਤੇ ਜਿੰਨੀਆਂ ਵੀ ਜਿਹੜੇ ਭਰਾਵਾਂ ਨੇ ਆਪਣੇ ਘੋੜੇ ਤੇ ਮਤਲਬ ਵੀ ਉਮੀਦ ਰੱਖ ਕੇ ਘੋੜੀਆਂ ਮਲਾਈਆਂ ਨੇ, ਮੈਨੂੰ ਐ ਲੱਗਦਾ ਵੀ ਸਾਰਿਆਂ ਦੀਆਂ ਉਮੀਦਾਂ ਤੇ ਆਪਣਾ ਘੋੜਾ ਬਾਈ ਖਰਾ ਉਤਰੂਗਾ। ਤੇ ਬੱਚੀ ਬਿਲਕੁਲ ਸਪੌਟਲੈਸ ਆਈ ਆ। ਨਹੀਂ ਕਈ ਵਾਰ ਕੀ ਦੇਖਦੇ ਹੁੰਦੇ ਆ ਵੀ ਨੁਕਰੇ ਦੇ ਲੂਈ ਹੁੰਦੀ ਆ ਜਾਂ ਲਾਲ ਲੂਈ ਆ ਜਾਂਦੀ ਉੱਪਰ, ਜਾਂ ਕਈ ਵਾਰ ਜਾਗਰ ਦੇ ਵਿੱਚ ਕਾਲੇ ਵਾਲ ਵਗੈਰਾ ਆ ਜਾਂਦੇ ਹੁੰਦੇ ਨੇ, ਤੇ ਉਹੋ ਜਿਹਾ ਕੁਝ ਵੀ ਨਹੀਂ ਆਇਆ। ਤੇ ਲੂਈ ਲਾਲ ਵੀ ਨਹੀਂ ਆਈ ਹੈਗੀ। ਨਹੀਂ ਕਈ ਜੰਮਦੇ ਬੱਚਿਆਂ ਤੇ ਬਹੁਤ ਜ਼ਿਆਦਾ ਲੂਈ ਹੁੰਦੀ ਆ, ਫੋਟੋਆਂ 'ਚ ਤੁਸੀਂ ਦੇਖਿਓ, ਬਿਲਕੁਲ ਸਪੌਟਲੈਸ ਨੁਕਰੀ ਬੱਚੀ ਆਈ ਆ, ਕੁੰਡੀਦਾਰ ਕੰਨ ਆਇਆ, ਫੇਸ ਵਗੈਰਾ ਬਹੁਤ ਸੋਹਣਾ ਆਇਆ, ਟੇਲ ਸੈੱਟ ਬਹੁਤ ਉੱਚਾ ਲੱਗਿਆ ਹੋਇਆ ਹੈ, ਪਿੱਠ ਘੋੜੇ ਦੀ ਬਹੁਤ ਚੰਗੀ ਆਈ ਹੈ ਬੱਚੀ। ਪਹਿਲੀ ਮਤਲਬ ਵੀ ਦੱਸਦੀ ਆ ਵੀ ਹਾਂ ਪੂਰੀ ਸ਼ੋਅ ਕੁਆਲਿਟੀ ਦੀ ਬੱਚੀ ਬਣਨਾ ਉਹਨੇ। ਤੇ ਮੈਨੂੰ ਬਹੁਤ ਖੁਸ਼ੀ ਸੀ ਬਈ, ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਜਾਵੇ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਬਾਕੀ ਆਉਣ ਵਾਲੇ ਦਿਨਾਂ 'ਚ ਆਪਾਂ ਆਪਣੇ ਘੋੜੇ ਦੀ ਇੱਕ ਫਿਰ ਤੁਹਾਨੂੰ ਵਧੀਆ ਵੀਡੀਓ ਕਰਕੇ ਵੀ ਦਿਖਾਵਾਂਗੇ। ਹੁਣ ਥੋੜੇ ਜਾਨਵਰ ਆਪਾਂ ਲਿੱਸੇ ਕੀਤੀ ਹੋਇਆ ਗਰਮੀ ਦੇ ਹਿਸਾਬ ਨਾਲ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਇੱਕ ਦੋ ਵੀਡੀਓ ਮੈਂ ਹੋਰ ਵੀ ਪਾਉਂਗਾ ਵੀ ਗਰਮੀ 'ਚ ਆਪਾਂ ਕਿਵੇਂ ਦੇਖਭਾਲ ਕਰ ਰਹੇ ਹਾਂ ਤੇ ਆਪਾਂ ਨੂੰ ਕਿਵੇਂ ਦੇਖਭਾਲ ਕਰਨੀ ਚਾਹੀਦੀ ਆ। ਸੋ ਅੱਜ ਮੈਂ ਅਰਜੈਂਟਲੀ ਉਹ ਇਹ ਵੀਡੀਓ ਬਣਾ ਰਿਹਾ ਕਿ ਭਰਾਵਾਂ ਤੱਕ ਚਲੋ ਸੁਨੇਹਾ ਪਹੁੰਚਾਈਏ, ਕਿਉਂਕਿ ਸਾਰੇ ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਘੋੜਿਆਂ ਨੂੰ ਪ੍ਰੇਮ ਕਰਦੇ ਆ, ਤੇ ਉਹਨਾਂ ਨਾਲ ਇਹ ਖੁਸ਼ੀ ਸਾਂਝੀ ਕਰੀ ਜਾਵੇ, ਕਿਉਂਕਿ ਜੇ ਆਪਾਂ ਖੁਸ਼ੀ ਵੰਡਦੇ ਆ ਬਾਈ, ਉਹ ਦੁੱਗਣੀ ਚੌਗੁਣੀ ਤਾਂ ਕਈ ਗੁਣਾ ਆਪਣੀ ਜਿਹੜੀ ਖੁਸ਼ੀ ਉਹ ਹੋ ਜਾਂਦੀ ਆ। ਤੇ ਸਾਰੇ ਭਰਾਵਾਂ ਨੂੰ ਮੇਰਾ ਨੂੰ ਬਹੁਤ ਬਹੁਤ ਮੁਬਾਰਕਾਂ। ਆਪਣੇ ਰਣ ਸਿੰਘ ਦਾ ਪਹਿਲਾ ਰਿਜ਼ਲਟ ਆ ਗਿਆ, ਪਹਿਲੀ ਬੱਚੀ ਆਈ ਆ, ਬਹੁਤ ਸੋਹਣੀ ਸ਼ੁਰੂਆਤ ਬਹੁਤ ਚੰਗੀ ਹੋਈ ਆ। ਤੇ ਮਹਾਰਾਜ ਸੁੱਖ ਰੱਖੇ ਪ੍ਰਮਾਤਮਾ, ਤੇ ਅੱਗੇ ਵੀ ਬਹੁਤ ਚੰਗੇ ਬੱਚੇ ਆਉਣ ਆਪਣੇ ਘੋੜੇ ਦੇ, ਤੇ ਆਪਾਂ ਤੁਹਾਡੇ ਨਾਲ ਫੋਟੋਆਂ ਵੀਡੀਓ ਵਗੈਰਾ ਸਾਂਝੇ ਕਰਦੇ ਰਵਾਂਗੇ। ਤੇ ਮੈਨੂੰ ਮਤਲਬ ਸਭ ਤੋਂ ਪਹਿਲਾਂ ਮੈਂ ਇਹ ਦੱਸਾਂ, ਜਦੋਂ ਮੈਨੂੰ ਪਤਾ ਲੱਗਿਆ ਵੀ ਆਪਣੇ ਘੋੜੇ ਦਾ ਰਿਜ਼ਲਟ ਆ ਗਿਆ, ਬਾਈ ਰਣਜੀਤ ਨਾਲ ਮੇਰੀ ਗੱਲ ਹੋਈ ਤਾਂ ਕਿ ਇਹਨੂੰ ਜਦੋਂ ਮੈਂ ਐਵੇਂ ਜੱਫੀ ਪਾਈ ਨਾ, ਅੱਗੇ ਤਾਂ ਕੀ ਕਰਦਾ ਮੇਰੇ ਦੰਦੀ ਵੱਢ ਲੈਂਦਾ ਹੁੰਦਾ, ਪਰ ਇਹਦੀਆਂ ਅੱਖਾਂ 'ਚੋਂ ਮੈਨੂੰ ਪਿਆਰ, ਉਹ ਨੂਰ ਮੈਨੂੰ ਅਲੱਗੇ ਦਿਖ ਰਿਹਾ ਸੀ। ਘੋੜੇ ਨੂੰ ਸਭ ਕੁਝ ਮਹਿਸੂਸ ਹੁੰਦਾ ਬਾਈ, ਇਹ ਦੇਵਤੇ ਨੇ ਜਾਣੀ ਜਾਣ ਨੇ। ਤੇ ਇਹ ਮੇਰੇ ਨਾਲ ਮਤਲਬ ਜੱਫੀ ਇਹਨੇ ਪਾਈ ਐ, ਮੂੰਹ ਨਾਲ ਲਾਇਆ, ਇਹਨੇ ਲਾਡ ਕੀਤਾ ਮੇਰੇ ਨਾਲ ਵੀ ਜੋ ਤੂੰ ਮੈਨੂੰ ਸਮਝਾਉਣਾ ਦੱਸਣਾ ਚਾਹ ਰਿਹਾ ਵੀ ਮੈਂ ਸਮਝ ਗਿਆ, ਆਪਦੇ ਆਪ ਸਮਝ ਗਿਆ ਮੈਂ। ਸੋ ਪ੍ਰਮਾਤਮਾ ਸਭ ਦੇ ਜਾਨਵਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ, ਕਿਉਂਕਿ ਚੜ੍ਹਦੀ ਕਲਾ ਦਾ ਪ੍ਰਤੀਕ ਆ ਘੋੜਾ।
ਤੇ ਜਾਨਵਰ ਸਾਰਿਆਂ ਦੇ ਸਵਸਥ ਰਹਿਣ, ਤੰਦਰੁਸਤ ਰਹਿਣ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ।